ਜਲੰਧਰ ਜ਼ਿਮਨੀ ਚੋਣਾਂ ਦੇ ਨਤੀਜੇ। ਕੱਲ ਨੂੰ ਹੋ ਜਾਵੇਗਾ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ। ਕਿਸ ਦੀ ਹੋਵੇਗੀ ਜਲੰਧਰ ਜ਼ਿਮਨੀ ਚੋਣਾਂ ਦੇ ਵਿੱਚ ਜਿੱਤ? ਕੌਣ ਬਣੇਗਾ ਜਲੰਧਰ ਦਾ MP? ਸ਼ਬਦਾਂ ਦੀ ਤਾਕਤ ਏਵਨ ਮੀਡੀਆ ਚੈਨਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਮੈਂ ਈਸ਼ਾ ਸ਼ਰਮਾ ਸਵਾਗਤ ਕਰਦੀ ਹਾਂ। 13 ਮਈ ਦੀ ਹਰ ਕੋਈ ਉਡੀਕ ਕਰ ਰਿਹਾ ਕਿ ਕਦੋਂ 13 ਮਈ ਆਵੇਗੀ, ਕਿਉਂਕਿ 13 ਮਈ ਨੂੰ ਜਲੰਧਰ ਜ਼ਿਮਨੀ ਚੋਣਾਂ ਦੇ ਨਤੀਜੇ ਆਉਣਗੇ। ਜੀ ਹਾਂ, ਅਤੇ ਇਹ ਕੱਲ ਨੂੰ ਸਾਫ਼ ਹੋ ਜਾਵੇਗਾ ਕਿ ਜਲੰਧਰ ਦਾ MP ਕੌਣ ਹੈ। 10 ਮਈ ਨੂੰ ਜਲੰਧਰ ਜ਼ਿਮਨੀ ਚੋਣਾਂ ਹੋਈਆਂ ਸਨ। ਵੱਧ ਚੜ੍ਹ ਕੇ ਜਲੰਧਰ ਦੇ ਲੋਕਾਂ ਨੇ ਆਪਣੀ ਵੋਟ ਦਾ ਇਸਤੇਮਾਲ ਕੀਤਾ ਤੇ ਉਮੀਦਵਾਰਾਂ ਦੀ ਜੋ ਕਿਸਮਤ EVM ਮਸ਼ੀਨਾਂ ਦੇ ਵਿੱਚ ਬੰਦ ਹੋ ਗਈ ਅਤੇ EVM ਮਸ਼ੀਨਾਂ ਜੋ ਕਿ ਸਵੇਰੇ ਖੁੱਲਣਗੀਆਂ ਅਤੇ VOTING ਸ਼ੁਰੂ ਹੋਵੇਗੀ, ਵੋਟਾਂ ਦੀ ਗਿਣਤੀ ਸ਼ੁਰੂ ਹੋਵੇਗੀ ਤੇ ਉਸ ਤੋਂ ਬਾਅਦ ਕੱਲ ਨੂੰ ਦੁਪਹਿਰ ਤੱਕ ਇਹ ਸਾਫ਼ ਹੋ ਜਾਵੇਗਾ ਕਿ ਕਿਹੜੇ ਉਮੀਦਵਾਰ ਦੀ ਜਿੱਤ ਹੋਈ ਹੈ ਤੇ ਕੌਣ ਜਲੰਧਰ ਦਾ MP ਹੈ। ਤੁਹਾਨੂੰ ਦੱਸ ਦਈਏ ਕਿ ਮਰਹੂਮ ਸੰਤੋਖ ਸਿੰਘ ਚੌਧਰੀ, ਜਿਨ੍ਹਾਂ ਦੀ ਕਿ ਭਾਰਤ ਜੋੜੋ ਯਾਤਰਾ ਦੌਰਾਨ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ ਸੀ ਤੇ ਉਹ ਜਲੰਧਰ ਤੋਂ MP ਸੀ ਤੇ ਉਹਨਾਂ ਦੇ ਦੇਹਾਂਤ ਤੋਂ ਬਾਅਦ ਜਲੰਧਰ ਤੋਂ MP ਦੀ ਸੀਟ ਖਾਲੀ ਸੀ, ਜਿਸ ਕਾਰਨ ਜੋ 10 ਮਈ ਨੂੰ ਜਲੰਧਰ ਦੇ MP ਦੀਆਂ ਚੋਣਾਂ ਹੋਈਆਂ ਸਨ ਤੇ ਕੱਲ ਨੂੰ ਯਾਨੀ ਕਿ 13 ਮਈ ਨੂੰ ਨਤੀਜੇ ਆਉਣਗੇ ਤੇ ਹਰ ਕੋਈ ਉਮੀਦਵਾਰ ਉਡੀਕ ਕਰ ਰਿਹਾ ਕੱਲ ਦੀ। ਇੱਕ ਵਿਦਿਆਰਥੀ ਜਦੋਂ ਪੇਪਰ ਦੇਣ ਤੋਂ ਬਾਅਦ ਆਪਣਾ ਕੱਲ ਦੀ ਇੱਕ ਵਿਦਿਆਰਥੀ ਕੱਲ ਨੂੰ ਆਉਣਗੇ ਜਲੰਧਰ ਜ਼ਿਮਨੀ ਚੋਣਾਂ ਦੇ ਨਤੀਜੇ। ਕੱਲ ਨੂੰ ਹੋ ਜਾਵੇਗਾ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ। ਕਿਸ ਦੀ ਹੋਵੇਗੀ ਜਲੰਧਰ ਜ਼ਿਮਨੀ ਚੋਣਾਂ ਦੇ ਵਿੱਚ ਜਿੱਤ? ਕੌਣ ਬਣੇਗਾ ਜਲੰਧਰ ਦਾ MP? ਸ਼ਬਦਾਂ ਦੀ ਤਾਕਤ ਏਵਨ ਮੀਡੀਆ ਚੈਨਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਮੈਂ ਈਸ਼ਾ ਸ਼ਰਮਾ ਸਵਾਗਤ ਕਰਦੀ ਹਾਂ। 13 ਮਈ ਦੀ ਹਰ ਕੋਈ ਉਡੀਕ ਕਰ ਰਿਹਾ ਕਿ ਕਦੋਂ 13 ਮਈ ਆਵੇਗੀ, ਕਿਉਂਕਿ 13 ਮਈ ਨੂੰ ਜਲੰਧਰ ਜ਼ਿਮਨੀ ਚੋਣਾਂ ਦੇ ਨਤੀਜੇ ਆਉਣਗੇ। ਜੀ ਹਾਂ, ਅਤੇ ਇਹ ਕੱਲ ਨੂੰ ਸਾਫ਼ ਹੋ ਜਾਵੇਗਾ ਕਿ ਜਲੰਧਰ ਦਾ MP ਕੌਣ ਹੈ। 10 ਮਈ ਨੂੰ ਜਲੰਧਰ ਜ਼ਿਮਨੀ ਚੋਣਾਂ ਹੋਈਆਂ ਸਨ। ਵੱਧ ਚੜ੍ਹ ਕੇ ਜਲੰਧਰ ਦੇ ਲੋਕਾਂ ਨੇ ਆਪਣੀ ਵੋਟ ਦਾ ਇਸਤੇਮਾਲ ਕੀਤਾ ਤੇ ਉਮੀਦਵਾਰਾਂ ਦੀ ਜੋ ਕਿਸਮਤ EVM ਮਸ਼ੀਨਾਂ ਦੇ ਵਿੱਚ ਬੰਦ ਹੋ ਗਈ ਅਤੇ EVM ਮਸ਼ੀਨਾਂ ਜੋ ਕਿ ਸਵੇਰੇ ਖੁੱਲਣਗੀਆਂ ਅਤੇ VOTING ਸ਼ੁਰੂ ਹੋਵੇਗੀ, ਵੋਟਾਂ ਦੀ ਗਿਣਤੀ ਸ਼ੁਰੂ ਹੋਵੇਗੀ ਤੇ ਉਸ ਤੋਂ ਬਾਅਦ ਕੱਲ ਨੂੰ ਦੁਪਹਿਰ ਤੱਕ ਇਹ ਸਾਫ਼ ਹੋ ਜਾਵੇਗਾ ਕਿ ਕਿਹੜੇ ਉਮੀਦਵਾਰ ਦੀ ਜਿੱਤ ਹੋਈ ਹੈ ਤੇ ਕੌਣ ਜਲੰਧਰ ਦਾ MP ਹੈ। ਤੁਹਾਨੂੰ ਦੱਸ ਦਈਏ ਕਿ ਮਰਹੂਮ ਸੰਤੋਖ ਸਿੰਘ ਚੌਧਰੀ, ਜਿਨ੍ਹਾਂ ਦੀ ਕਿ ਭਾਰਤ ਜੋੜੋ ਯਾਤਰਾ ਦੌਰਾਨ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ ਸੀ ਤੇ ਉਹ ਜਲੰਧਰ ਤੋਂ ਐਮਪੀ ਸੀ ਤੇ ਉਹਨਾਂ ਦੇ ਦੇਹਾਂਤ ਤੋਂ ਬਾਅਦ ਜਲੰਧਰ ਤੋਂ ਐਮਪੀ ਦੀ ਸੀਟ ਖਾਲੀ ਸੀ, ਜਿਸ ਕਾਰਨ ਜੋ 10 ਮਈ ਨੂੰ ਜਲੰਧਰ ਦੇ ਐਮਪੀ ਦੀਆਂ ਚੋਣਾਂ ਹੋਈਆਂ ਸਨ ਤੇ ਕੱਲ ਨੂੰ ਯਾਨੀ ਕਿ 13 ਮਈ ਨੂੰ ਨਤੀਜੇ ਆਉਣਗੇ ਤੇ ਹਰ ਕੋਈ ਉਮੀਦਵਾਰ ਉਡੀਕ ਕਰ ਰਿਹਾ ਕੱਲ ਦੀ। ਇੱਕ ਵਿਦਿਆਰਥੀ ਜਦੋਂ ਪੇਪਰ ਦੇਣ ਤੋਂ ਬਾਅਦ ਆਪਣੇ ਰਿਜ਼ਲਟ ਦੀ ਉਡੀਕ ਕਰਦਾ ਹੈ ਕਿ ਕਦੋਂ ਉਸਦੇ ਜੋ ਐਗਜ਼ਾਮ ਦਿੱਤਾ ਹੈ, ਕਦੋਂ ਨਤੀਜੇ ਆਉਣਗੇ। ਸੋ ਇਸੇ ਤਰ੍ਹਾਂ ਹੀ ਜਿਹੜੇ ਉਮੀਦਵਾਰ ਖੜੇ ਨੇ ਜਲੰਧਰ ਜ਼ਿਮਨੀ ਚੋਣਾਂ ਦੇ ਵਿੱਚ, ਉਹ ਵੀ ਇਸੇ ਤਰ੍ਹਾਂ ਹੀ ਉਡੀਕ ਦੇ ਵਿੱਚ ਬੈਠੇ ਨੇ ਕਿ ਕਦੋਂ 13 ਮਈ ਆਊਗੀ ਤੇ ਕਦੋਂ ਨਤੀਜੇ ਆਉਣਗੇ। ਤੇ ਇਸ ਦੇ ਨਾਲ ਹੀ ਜਲੰਧਰ ਦੇ ਲੋਕ ਜਿਨ੍ਹਾਂ ਨੇ ਆਪਣੀ ਵੋਟ ਦਾ ਇਸਤੇਮਾਲ ਕੀਤਾ, ਆਪਣਾ ਪਸੰਦੀਦਾ ਐਮਪੀ ਚੁਣਿਆ, ਉਹ ਵੀ ਇਸ ਦੀ ਉਡੀਕ ਦੇ ਵਿੱਚ ਬੈਠੇ ਨੇ। ਤੇ ਹੁਣ ਅਸੀਂ ਅੱਜ ਆਪਣੇ ਦਰਸ਼ਕਾਂ ਤੋਂ ਰਾਏ ਜਾਣਨਾ ਚਾਹਾਂਗੇ ਕਿ ਸਾਡੇ ਦਰਸ਼ਕ ਕੀ ਚਾਹੁੰਦੇ ਨੇ ਕਿ ਜਲੰਧਰ ਜ਼ਿਮਨੀ ਚੋਣਾਂ ਦੇ ਵਿੱਚ ਕਿਸ ਉਮੀਦਵਾਰ ਦੀ ਜਿੱਤ ਹੋਵੇਗੀ ਤੇ ਕਿਹੜਾ ਜਲੰਧਰ ਦਾ ਐਮਪੀ ਹੋਵੇਗਾ। ਸੋ ਤੁਹਾਨੂੰ ਦੱਸ ਦਈਏ ਕਿ ਤੁਹਾਡੇ ਮੋਬਾਈਲ ਸਕਰੀਨ ਤੇ ਪੰਜ ਆਪਸ਼ਨਾਂ ਦਿੱਤੀਆਂ ਹੋਈਆਂ ਨੇ। ਏ ਸੁਸ਼ੀਲ ਰਿੰਕੂ, ਜੋ ਕਿ ਆਮ ਆਦਮੀ ਪਾਰਟੀ ਤੋਂ ਉਮੀਦਵਾਰ ਨੇ, ਬੀ ਕਰਮਜੀਤ ਕੌਰ ਚੌਧਰੀ, ਜੋ ਕਿ ਕਾਂਗਰਸ ਤੋਂ ਉਮੀਦਵਾਰ ਨੇ ਅਤੇ ਸੰਤੋਖ ਸਿੰਘ ਚੌਧਰੀ ਦੀ ਪਤਨੀ ਨੇ, ਸੀ ਤੇ ਡਾਕਟਰ ਸੁਖਵਿੰਦਰ ਸੁੱਖੀ, ਜੋ ਸ਼੍ਰੋਮਣੀ ਅਕਾਲੀ ਦਲ ਤੋਂ ਉਮੀਦਵਾਰ ਨੇ, ਡੀ ਇੰਦਰ ਸਿੰਘ ਅਟਵਾਲ, ਜੋ ਕਿ ਬੀਜੇਪੀ ਦੇ ਉਮੀਦਵਾਰ ਨੇ, ਈ ਸਰਦਾਰ ਗੁਰਜੰਟ ਸਿੰਘ ਕੱਟੂ, ਜੋ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਨੇ। ਜੀ ਹਾਂ, ਇਹ ਪੰਜ ਉਮੀਦਵਾਰ ਜਿਨ੍ਹਾਂ ਨੇ ਜਲੰਧਰ ਜ਼ਿਮਨੀ ਚੋਣਾਂ ਦੇ ਵਿੱਚ ਆਪਣੀ ਕਿਸਮਤ ਅਜ਼ਮਾਈ ਹੈ ਤੇ ਇਹਨਾਂ ਪੰਜ ਉਮੀਦਵਾਰਾਂ ਦੇ ਵਿੱਚੋਂ ਕੱਲ ਨੂੰ ਕਿਸ ਦੀ ਕਿਸਮਤ ਚਮਕੇਗੀ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਫਿਲਹਾਲ ਤਾਂ ਅਸੀਂ ਆਪਣੇ ਦਰਸ਼ਕਾਂ ਤੋਂ ਇਹੀ ਰਾਏ ਜਾਣਨਾ ਚਾਹਾਂਗੇ ਕਿ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ, ਕਿ ਤੁਹਾਨੂੰ ਕੀ ਲੱਗਦਾ ਹੈ ਕਿ ਕਿਹੜੇ ਉਮੀਦਵਾਰ ਦੀ ਕਿਸਮਤ ਕੱਲ ਨੂੰ ਬਦਲੇਗੀ ਤੇ ਕਿਹੜਾ ਉਮੀਦਵਾਰ ਇਹਨਾਂ ਦੇ ਵਿੱਚੋਂ ਜਲੰਧਰ ਦਾ ਐਮਪੀ ਹੋਵੇਗਾ। ਏ ਤੇ ਸੁਸ਼ੀਲ ਰਿੰਕੂ, ਬੀ ਕਰਮਜੀਤ ਕੌਰ, ਸੀ ਡਾਕਟਰ ਸੁਖਵਿੰਦਰ ਸਿੰਘ ਸੁੱਖੀ, ਡੀ ਇੰਦਰ ਸਿੰਘ ਅਟਵਾਲ ਅਤੇ ਈ ਸਰਦਾਰ ਗੁਰਜੰਟ ਸਿੰਘ ਕੱਟੂ। ਸੋ ਇਹ ਪੰਜ ਆਪਸ਼ਨਾਂ ਤੁਹਾਡੇ ਮੋਬਾਈਲ ਸਕਰੀਨ ਤੇ ਦਿੱਤੀਆਂ ਗਈਆਂ ਨੇ। ਤੁਹਾਨੂੰ ਕੀ ਲੱਗਦਾ ਹੈ ਕਿ ਕਿਹੜਾ ਉਮੀਦਵਾਰ ਜਲੰਧਰ ਜ਼ਿਮਨੀ ਚੋਣਾਂ ਦੇ ਵਿੱਚ ਆਪਣੀ ਜਿੱਤ ਹਾਸਿਲ ਕਰੇਗਾ? ਸੋ ਇਸ ਬਾਰੇ ਜੋ ਵੀ ਤੁਹਾਡੀ ਰਾਏ ਹੈ ਤੇ ਜੋ ਵੀ ਤੁਹਾਡੇ ਵਿਚਾਰ ਨੇ, ਉਹ ਸਾਡੇ ਨਾਲ ਨੀਚੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰ ਸਕਦੇ ਹੋ, ਕਿਉਂਕਿ ਅਸੀਂ ਨਜ਼ਰ ਰੱਖਾਂਗੇ ਤੁਹਾਡੇ ਇਕੱਲੇ ਇਕੱਲੇ ਕਮੈਂਟ ਤੇ। ਦੇਖਦੇ ਰਹੋ ਸ਼ਬਦਾਂ ਦੀ ਤਾਕਤ A1 media. ਧੰਨਵਾਦ। ਕੱਲ ਨੂੰ ਆਉਣਗੇ ਜਲੰਧਰ ਜ਼ਿਮਨੀ ਚੋਣਾਂ ਦੇ ਨਤੀਜੇ। ਕੱਲ ਨੂੰ ਹੋ ਜਾਵੇਗਾ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ। ਕਿਸ ਦੀ ਹੋਵੇਗੀ ਜਲੰਧਰ ਜ਼ਿਮਨੀ ਚੋਣਾਂ ਦੇ ਵਿੱਚ ਜਿੱਤ? ਕੌਣ ਬਣੇਗਾ ਜਲੰਧਰ ਦਾ ਐਮਪੀ?
ਸ਼ਬਦਾਂ ਦੀ ਤਾਕਤ A1 media channel ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਮੈਂ ਈਸ਼ਾ ਸ਼ਰਮਾ ਸਵਾਗਤ ਕਰਦੀ ਹਾਂ। 13 ਮਈ ਦੀ ਹਰ ਕੋਈ ਉਡੀਕ ਕਰ ਰਿਹਾ ਹੈ ਕਿ ਕਦੋਂ 13 ਮਈ ਆਵੇਗੀ, ਕਿਉਂਕਿ 13 ਮਈ ਨੂੰ ਜਲੰਧਰ ਜ਼ਿਮਨੀ ਚੋਣਾਂ ਦੇ ਨਤੀਜੇ ਆਉਣਗੇ। ਜੀ ਹਾਂ, ਅਤੇ ਇਹ ਕੱਲ ਨੂੰ ਸਾਫ਼ ਹੋ ਜਾਵੇਗਾ ਕਿ ਜਲੰਧਰ ਦਾ ਐਮਪੀ ਕੌਣ ਹੈ। 10 ਮਈ ਨੂੰ ਜਲੰਧਰ ਜ਼ਿਮਨੀ ਚੋਣਾਂ ਹੋਈਆਂ ਸਨ। ਵੱਧ ਚੜ੍ਹ ਕੇ ਜਲੰਧਰ ਦੇ ਲੋਕਾਂ ਨੇ ਆਪਣੀ ਵੋਟ ਦਾ ਇਸਤੇਮਾਲ ਕੀਤਾ ਤੇ ਉਮੀਦਵਾਰਾਂ ਦੀ ਜੋ ਕਿਸਮਤ EVM ਮਸ਼ੀਨਾਂ ਦੇ ਵਿੱਚ ਬੰਦ ਹੋ ਗਈ ਅਤੇ EVM ਮਸ਼ੀਨਾਂ ਜੋ ਕਿ ਸਵੇਰੇ ਖੁੱਲਣਗੀਆਂ ਅਤੇ VOTING ਸ਼ੁਰੂ ਹੋਵੇਗੀ, ਵੋਟਾਂ ਦੀ ਗਿਣਤੀ ਸ਼ੁਰੂ ਹੋਵੇਗੀ ਤੇ ਉਸ ਤੋਂ ਬਾਅਦ ਕੱਲ ਨੂੰ ਦੁਪਹਿਰ ਤੱਕ ਇਹ ਸਾਫ਼ ਹੋ ਜਾਵੇਗਾ ਕਿ ਕਿਹੜੇ ਉਮੀਦਵਾਰ ਦੀ ਜਿੱਤ ਹੋਈ ਹੈ ਤੇ ਕੌਣ ਜਲੰਧਰ ਦਾ ਐਮਪੀ ਹੈ। ਤੁਹਾਨੂੰ ਦੱਸ ਦਈਏ ਕਿ ਮਰਹੂਮ ਸੰਤੋਖ ਸਿੰਘ ਚੌਧਰੀ, ਜਿਨ੍ਹਾਂ ਦੀ ਕਿ ਭਾਰਤ ਜੋੜੋ ਯਾਤਰਾ ਦੌਰਾਨ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ ਸੀ ਤੇ ਉਹ ਜਲੰਧਰ ਤੋਂ ਐਮਪੀ ਸੀ ਤੇ ਉਹਨਾਂ ਦੇ ਦੇਹਾਂਤ ਤੋਂ ਬਾਅਦ ਜਲੰਧਰ ਤੋਂ ਐਮਪੀ ਦੀ ਸੀਟ ਖਾਲੀ ਸੀ, ਜਿਸ ਕਾਰਨ ਜੋ 10 ਮਈ ਨੂੰ ਜਲੰਧਰ ਦੇ ਐਮਪੀ ਦੀਆਂ ਚੋਣਾਂ ਹੋਈਆਂ ਸਨ ਤੇ ਕੱਲ ਨੂੰ ਯਾਨੀ ਕਿ 13 ਮਈ ਨੂੰ ਨਤੀਜੇ ਆਉਣਗੇ ਤੇ ਹਰ ਕੋਈ ਉਮੀਦਵਾਰ ਉਡੀਕ ਕਰ ਰਿਹਾ ਕੱਲ ਦੀ। ਇੱਕ ਵਿਦਿਆਰਥੀ ਜਦੋਂ ਪੇਪਰ ਦੇਣ ਤੋਂ ਬਾਅਦ ਆਪਣੇ ਰਿਜ਼ਲਟ ਦੀ ਉਡੀਕ ਕਰਦਾ ਹੈ ਕਿ ਕਦੋਂ ਉਸਦੇ ਜੋ ਐਗਜ਼ਾਮ ਦਿੱਤਾ ਹੈ।